ਸਤਿ ਸ਼੍ਰੀ ਅਕਾਲ। ਜ਼ਿਲ੍ਹਾ ਗੁਰਦਾਸਪੁਰ ਦੀ ਸਭ ਤੋਂ ਵੱਡੀ ਮੰਡੀ ਬਟਾਲਾ ਵਿਖੇ ਝੋਨੇ ਦੀ ਆਮਦ ਹੋਈ ਸ਼ੁਰੂ। ਇਸ ਮੌਕੇ ਝੋਨੇ ਦੀ ਕਿਸਮ ਸੋਲਾਂ ਬਾਨਵੇਂ ਦੀ ਪਹਿਲੀ ਢੇਰੀ ਮੰਡੀ ਵਿੱਚ ਕਿਸਾਨ ਬਚਿੱਤਰ ਸਿੰਘ ਪਿੰਡ ਠੀਕਰੀਵਾਲ ਤਰਫੋਂ ਸਿੱਧੀ ਬਿਜਾਈ ਤਹਿਤ ਆੜ੍ਹਤੀ ਰਿਖੀਆ ਕਮਿਸ਼ਨ ਛਾਪ ਤੇ ਲਿਆਂਦੀ ਗਈ, ਜਿਸ ਦਾ ਰੇਟ ਬੋਲੀ ਦੌਰਾਨ ਪੱਚੀ ਸੌ ਪੱਚੀ ਰੁਪਏ ਗਿਆ। ਇਸ ਮੌਕੇ ਸਾਡੇ ਸਹਿਯੋਗੀ ਵੱਲੋਂ ਕੀਤੀ ਗੱਲਬਾਤ ਆਪ ਸਭ ਦੀ
ਹਾਂਜੀ, ਆਪਣਾ ਨਾਮ?
ਬਚਿੱਤਰ ਸਿੰਘ,
ਨਜ਼ਰ।
ਪਿੰਡ ਠੀਕਰੀਵਾਲ ਦਇਆ।
ਅੱਛਾ ਜੀ। ਕਿਹੜੀ ਕਿਹੜੀ ਵਰਾਇਟੀ ਲੈ ਕੇ ਆਏ ਤੁਸੀਂ?
ਇਹ ਸੋਲਾਂ ਬਾਨਵੇਂ।
ਅੱਛਾ, ਕਿਹੜੀ ਦੁਕਾਨ 'ਤੇ?
ਇਹ ਰਖੀ ਆ।
ਠੀਕ ਹੈ, ਕੀ ਰੇਟ ਲੱਗਾ ਤੁਹਾਡਾ?
ਪੰਜੀ ਸੌ ਪੰਜੀ ਰੁਪਈਏ।
ਤੁਸੀਂ ਸੰਤੁਸ਼ਟ ਹੋ?
ਹਾਂਜੀ ਹਾਂਜੀ।
ਮੈਂ ਮਨਵੀਰ ਸਿੰਘ, ਵਾਈਸ ਪ੍ਰੈਜ਼ੀਡੈਂਟ ਪੰਜਾਬ। ਅੱਜ ਦਾਣਾ ਮੰਡੀ ਬਟਾਲਾ ਦੇ ਵਿੱਚ ਜਿਹੜੀ ਹੈ ਸਾਡੀ ਅੱਜ ਨਵੀਂ ਆਮਦਨ ਜਿਹੜੀ ਸ਼ੁਰੂ ਹੋਈ ਆ, ਅੱਜ ਸੋਲਾਂ ਬਾਨਵੇਂ ਦੀ ਢੇਰੀ ਜਿਹੜੀ ਪਹਿਲੀ ਆਈ ਆ, ਉਹਦਾ ਪੱਚੀ ਸੌ ਪੱਚੀ ਰੁਪਈਏ ਭਾਅ ਲੱਗਾ ਔਰ ਬੋਲੀ ਦੇ ਵਿੱਚ ਇਹ ਮਾਲ ਵਿਕਿਆ। ਸਾਰੇ ਖਰੀਦਦਾਰਾਂ ਨੇ ਇਹ ਮਾਲ ਦੀ ਬੋਲੀ ਦਿੱਤੀ ਆ ਔਰ ਜ਼ਿਮੀਂਦਾਰ ਦੀ ਸੰਤੁਸ਼ਟੀ ਆ ਇਸ ਮਾਲ ਦੇ ਵਿੱਚ ਜਿਹੜਾ ਜ਼ਿਮੀਂਦਾਰ ਨੇ ਵੇਚਿਆ। ਅਸੀਂ ਇਹਨਾਂ ਨੂੰ ਵੀ ਵਧਾਈ ਦਿੰਦੇ ਆ ਔਰ ਆਉਣ ਵਾਲੇ ਸੀਜ਼ਨ 'ਚ ਸਾਰੇ ਹੀ ਮੰਡੀ ਦੇ ਵਿੱਚ ਜਿੰਨੇ ਵੀ ਸਾਡੇ ਭਾਈਚਾਰਾ ਜਿਹੜਾ ਸਾਡਾ ਕੰਮ ਕਰਦਾ ਆ, ਭਾਵੇਂ ਲੇਬਰ ਵਾਲੇ, ਆੜ੍ਹਤੀ ਵੀਰ ਆ, ਖਰੀਦਦਾਰ ਆ, ਜਿੰਨੇ ਵੀ, ਸਾਰਿਆਂ ਨੂੰ ਹੀ ਇਹ ਬਹੁਤ ਬਹੁਤ ਮੁਬਾਰਕਾਂ ਨਵੇਂ ਆਮਦ ਦੇ ਵਿੱਚ, ਸ਼ੁਰੂਆਤ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।